ਜਿਹੜੇ ਬੱਚੇ ਆਪਣੇ ਬਾਹਰ ਮੁਲਕਾਂ ਦੇ ਵਿੱਚ ਜਾ ਜਾ ਕੰਮ ਕਰਦੇ ਨੇ, ਉਹੀ ਕੰਮ NR ਵੀਰਾਂ ਨੇ ਆਪਣੇ ਸ਼ੁਰੂ ਕਰਤਾ। ਇੱਕ ਚੱਲਦੇ ਫਿਰਦੇ ਢਾਬੇ ਤਿਆਰ ਕਰਤੇ ਤੇ ਇਹਨਾਂ ਢਾਬਿਆਂ ਤੇ ਹੀ ਕੰਮ ਕਰੋ। ਉਧਰ ਕੈਨੇਡਾ, ਅਮਰੀਕਾ ਦੇ ਵਿੱਚ ਜਾ ਕੇ, ਆਸਟ੍ਰੇਲੀਆ ਦੇ ਵਿੱਚ ਜਾ ਕੇ ਆਪਣੇ ਬੱਚੇ ਲੋਕਾਂ ਦੇ ਕੰਮ ਕਰਦੇ ਨੇ, ਲੋਕਾਂ ਦੇ ਢਾਬਿਆਂ ਤੇ ਕੰਮ ਕਰਦੇ ਨੇ, ਰੈਸਟੋਰੈਂਟ ਦੇ, ਜਿਨ੍ਹਾਂ ਨੂੰ ਆਪਣੇ ਬੱਚੇ ਕਹਿੰਦੇ ਰੈਸਟੋਰੈਂਟ ਦੇ ਵਿੱਚ ਕੰਮ ਕਰਦੇ ਆ। ਉਹ ਰੈਸਟੋਰੈਂਟ ਤੁਸੀਂ ਥੋੜ੍ਹੇ ਰੁਪਈਏ ਲਾ ਕੇ ਇੱਥੇ ਹੀ ਤਿਆਰ ਕਰ ਸਕਦੇ ਹੋ, ਆਪਣੇ ਮੁਲਕ ਦੇ ਵਿੱਚ, ਆਪਣੀ ਸਟੇਟ ਦੇ ਵਿੱਚ, ਆਪਣੇ ਪਿੰਡ ਤੇ ਆਪਣੇ ਸ਼ਹਿਰ ਦੇ ਵਿੱਚ। ਉਹ ਢਾਬੇ ਹੁਣ ਇੱਥੇ ਹੀ ਤਿਆਰ ਹੋਣ ਲੱਗ ਗਏ ਥੋੜ੍ਹੇ ਰੁਪਈਆਂ 'ਚ, ਜੋ ਕਿ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਖੁਦ ਮਾਲਕ ਬਣ ਸਕਦੇ ਹੋ ਇਹਨਾਂ ਚੀਜ਼ਾਂ ਦੇ। ਆਪਾਂ ਨੌਕਰੀ ਨਾ ਕਰੀਏ, ਆਪਾਂ ਖੁਦ ਮਾਲਕ ਬਣੀਏ ਤੇ ਨਾ ਹੀ ਆਪਣੇ ਬੱਚੇ ਨੌਕਰ ਬਣਨ, ਤੇ ਖੁਦ ਆਪਣੀਆਂ ਚੀਜ਼ਾਂ ਤਿਆਰ ਕਰਵਾ ਕੇ ਆਪਾਂ ਮਾਲਕ ਬਣੀਏ। ਤੇ ਬਾਹਰਲੇ ਸਟੇਟਾਂ ਤੋਂ ਆ ਕੇ ਆਪਣੇ ਲੋਕ ਖੁਦ ਰੇਹੜੀਆਂ, ਰੱਪੇ, ਹੋਰ ਜੋ ਢਾਬੇ ਵਗੈਰਾ ਖੋਲ੍ਹਦੇ ਆ, ਉਹ ਮਾਲਕ ਬਣੇ ਬੈਠੇ ਆ। ਆਪਾਂ ਜਾ ਕੇ ਬਾਹਰਲੇ ਮੁਲਕਾਂ ਦੇ ਵਿੱਚ ਨੌਕਰੀਆਂ ਕਰਦੇ ਆ, ਉਹਨਾਂ ਨੌਕਰੀਆਂ ਦਾ ਧਿਆਨ ਛੱਡ ਕੇ ਆਪਾਂ ਆਪਣੇ ਹੀ ਮੁਲਕ ਦੇ ਵਿੱਚ, ਆਪਣੇ ਹੀ ਘਰ 'ਚ ਰਹਿ ਕੇ ਥੋੜ੍ਹੇ ਜਿਹੇ ਰੁਪਈਏ ਲਾ ਕੇ ਤੇ ਇੱਕ ਵਧੀਆ ਕਾਰੋਬਾਰ ਚਲਾ ਸਕਦੇ ਹਾਂ। ਇਹ ਦੇਖੋ ਵੀਰਾਂ ਨੇ ਕਿਸ ਤਰ੍ਹਾਂ ਆਪਣਾ ਇੱਕ ਸੇਖੋਂ ਢਾਬਾ NR ਵੀਰਾਂ ਨੇ ਬਣਾਇਆ ਗਿਆ ਤੇ ਆਪਾਂ ਵੀਡੀਓ ਦਿਖਾਉਣੇ ਆ ਤੁਹਾਨੂੰ ਇਸ ਦੇ ਵਿੱਚ ਕੀ ਕੀ ਉਹਨਾਂ ਨੇ ਫਿੱਟ ਕੀਤਾ ਗਿਆ ਤੇ ਕਿਸ ਤਰੀਕੇ ਦਾ ਤੇ ਕਿੱਥੇ ਜਾਣਾ ਇਹ ਤੇ ਕਿਹਨਾਂ ਨੇ ਤਿਆਰ ਕੀਤਾ ਗਿਆ। ਵੀਡੀਓ ਦੇ ਨਾਲ ਜੁੜੇ ਰਹੋ ਸ਼ੁਰੂ ਤੋਂ ਲੈ ਕੇ ਅੰਤ ਤੱਕ। ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਇੱਕ ਢਾਬਾ ਤਿਆਰ ਕੀਤਾ ਵੀਰਾਂ ਨੇ, ਜੋ ਬਹੁਤ ਵਧੀਆ ਢਾਬਾ ਹੈਗਾ, ਬਹੁਤ ਸੁੰਦਰ ਦੇਖਣ ਨੂੰ ਲੱਗਦਾ। ਇਹ NR ਵੀਰਾਂ ਨੇ ਤਿਆਰ ਕਰਵਾਇਆ ਗਿਆ ਇਹ ਢਾਬਾ, ਸੇਖੋਂ ਢਾਬਾ ਤੁਸੀਂ ਦੇਖ ਰਹੇ ਹੋ। ਆਪਾਂ ਤੁਹਾਨੂੰ ਚਾਰ ਚੁਫੇਰੇ ਤੋਂ ਇਹਦੀਆਂ ਅੰਦਰੋਂ ਬਾਹਰੋਂ ਵੀਡੀਓ ਦਿਖਾਵਾਂਗੇ, ਕਿੱਦਾਂ ਦਾ ਅੰਦਰੋਂ ਬਾਹਰੋਂ ਲੱਗਦਾ ਇਹ ਢਾਬਾ। ਬਹੁਤ ਸੋਹਣਾ ਢਾਬਾ, ਸੇਖੋਂ ਢਾਬਾ NRI Kaloke ਵਾਲਿਆਂ ਦਾ। ਬਈ ਇਹ ਕਿੱਥੇ ਤਿਆਰ ਕੀਤਾ ਗਿਆ, ਕਿੰਨਾ ਖਰਚਾ ਆ ਗਿਆ, ਕੀ ਕੀ ਸਿਸਟਮ ਹੈ ਇਹਦਾ, ਆਪਾਂ ਤੁਹਾਨੂੰ ਸਾਰਾ A to Z ਦਿਖਾਵਾਂਗੇ। ਤੁਸੀਂ ਦੇਖ ਰਹੇ ਹੋ ਇੱਕ ਢਾਬਾ ਤਿਆਰ ਕੀਤਾ ਵੀਰਾਂ ਨੇ, ਬਹੁਤ ਵਧੀਆ ਕਲਰ ਕੰਬੀਨੇਸ਼ਨ ਕੀਤਾ ਗਿਆ ਇਹ ਢਾਬੇ ਦਾ। ਇਸ ਦੇ ਵਿੱਚ ਫਾਸਟ ਫੂਡ ਹਰ ਪ੍ਰਕਾਰ ਦਾ ਮਿਲੂਗਾ, ਜੂਸ ਵਗੈਰਾ ਸਭ ਚੀਜ਼ਾਂ ਮਿਲਣਗੀਆਂ ਤੇ ਬੈਠਣ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ।
ਤੁਸੀਂ ਦੇਖ ਰਹੇ ਹੋ ਉਸ ਦੇ ਫਰੰਟ ਸਾਈਡ ਤੇ ਦੋ ਦਰਵਾਜ਼ੇ ਖੁੱਲ੍ਹਦੇ ਨੇ ਆਰਡਰ ਲਈ, ਤੇ ਕਿੱਦਾਂ ਲਾਈਟਾਂ ਦੀ ਡੈਕੋਰੇਸ਼ਨ ਵਧੀਆ ਤਰੀਕੇ ਨਾਲ ਕੀਤੀ ਗਈ ਹੈ। ਹਰ ਇੱਕ ਚੀਜ਼ ਬਹੁਤ ਵਧੀਆ ਤਰੀਕੇ ਨਾਲ ਸਜਾਇਆ ਗਿਆ ਇਸ ਨੂੰ। ਤੁਸੀਂ ਉੱਪਰੋਂ ਦੇਖ ਰਹੇ ਹੋ ਸੱਤ ਕਿਸ ਤਰ੍ਹਾਂ ਪੱਖੇ ਲਗਾਏ ਗਏ ਨੇ, ਲਾਈਟਾਂ ਦੀ ਫਿਟਿੰਗ ਕਿਸ ਤਰ੍ਹਾਂ ਵਧੀਆ ਤਰੀਕੇ ਨਾਲ ਕੀਤੀ ਗਈ ਆ। ਇੱਕ ਜੈਨੂਅਨ ਜਿਹਾ ਕੰਮ ਆਗਾ। ਜੂਸ ਵਾਲੀਆਂ ਮਸ਼ੀਨਾਂ ਲਗਾਈਆਂ ਗਈਆਂ ਨੇ, ਗੰਨੇ ਵਗੈਰਾ ਦਾ, ਫਲਾਂ ਦਾ ਬਿਨਾਂ ਕੈਮੀਕਲ ਤੋਂ ਜੂਸ ਤਿਆਰ ਕੀਤਾ ਜਾਂਦਾ। ਇੱਕ ਇਸ ਨੂੰ ਕੂਲਰ ਲਗਾਇਆ ਗਿਆ, ਪਾਣੀ ਦੀ 1000 ਲੀਟਰ ਦੀ ਟੈਂਕੀ ਰੱਖੀ ਗਈ ਹੈ। ਉਹ ਸਾਰੀਆਂ ਸਹੂਲਤਾਂ ਇੱਕ ਇਹ ਚੱਲਦੇ ਫਿਰਦੇ ਢਾਬੇ ਤੇ ਦਿੱਤੀਆਂ ਗਈਆਂ ਨੇ ਵੀਰਾਂ ਨੇ, ਜੋ ਇੱਕ ਬਿਲਡਿੰਗ ਦੇ ਵਿੱਚ ਢਾਬੇ ਤੇ ਹੁੰਦੀਆਂ ਨੇ। ਤੁਸੀਂ ਦੇਖੋਗੇ ਇਹ ਉੱਪਰ ਛੱਤ ਦੇ ਉੱਪਰ ਬੈਠਣ ਨੂੰ, ਖਾਣ ਪੀਣ ਨੂੰ ਸਿਸਟਮ ਬਣਾਇਆ ਗਿਆ ਉੱਪਰ। ਤੁਸੀਂ ਨੀਚੇ ਆਰਡਰ ਕਰੋ, ਉੱਪਰ ਜਾ ਕੇ ਬੈਠੋ ਤੇ ਆਰਾਮ ਨਾਲ ਆਪਣਾ ਖਾਣਾ ਪੀਣਾ ਛਕੋ, ਜੂਸ ਪੀਓ, ਹੋਰ ਜੋ ਪੀਜ਼ਾ, ਬਰਗਰ ਜੋ ਖਾਣਾ ਤੁਸੀਂ ਖਾਓ, ਆਰਡਰ ਕਰ ਸਕਦੇ ਹੋ। ਅੰਦਰੋਂ ਤੁਹਾਨੂੰ ਦਿਖਾਉਂਦੇ, ਦੇਖੋ ਕਿਸ ਤਰ੍ਹਾਂ ਦੀ ਕਿਚਨ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ਤਿੰਨ ਚੁੱਲ੍ਹੇ, RO water ਲੱਗਿਆ ਹੋਇਆ, RO supply, ਸੰਖ ਲੱਗਿਆ ਹੋਇਆ, ਚੁੱਲ੍ਹੇ ਲੱਗੇ ਹੋਏ ਨੇ, ਜੂਸ ਵਾਲੇ ਸਿਸਟਮ ਲੱਗਿਆ ਹੋਇਆ, ਫ੍ਰਿਜਰ ਲਾਇਆ ਹੋਇਆ ਵੀਰਾਂ ਨੇ, ਜੂਸ ਵਾਲੀ, ਗੰਨੇ ਦੇ ਜੂਸ ਵਾਲੀ ਮਸ਼ੀਨ ਲਾਈ ਗਈ ਹੈ ਤੇ ਫਰੂਟ ਜੂਸ ਵਾਲੀ ਮਸ਼ੀਨ ਲਾਈ ਗਈ ਹੈ ਤੇ AC ਲਗਾਇਆ ਗਿਆ। ਸਾਰੀਆਂ ਸਹੂਲਤਾਂ ਇਸ ਦੇ ਵਿੱਚ ਦਿੱਤੀਆਂ ਗਈਆਂ ਨੇ ਤੇ LED ਵੀ ਲਗਾਈ ਗਈ ਆ, ਪੈਣ ਨੂੰ ਬੈੱਡ ਵੀ ਲਗਾਇਆ ਗਿਆ। ਇੱਕ ਪੂਰਾ ਜੋ ਢਾਬੇ ਤੇ ਹੁੰਦਾ ਉਹ ਪੂਰਾ ਸਿਸਟਮ ਬਣਾਇਆ ਗਿਆ। ਇਹ ਵੀਰ ਪਾਲਕੀਆਂ ਵੀ ਤਿਆਰ ਕਰਦੇ ਨੇ। ਇਹ ਕਿੱਥੇ ਤਿਆਰ ਕਰਦੇ ਆ ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸਾਂਗੇ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ। ਆਪਾਂ ਚੱਲਦੇ ਹਾਂ ਹੁਣ ਛੱਤ ਤੇ, ਜੋ ਇਸ ਢਾਬੇ ਦੀ ਛੱਤ ਬਣਾਈ ਗਈ ਆ। ਇਸ ਦੇ ਉੱਤੇ ਪੰਜ ਟੇਬਲ ਲਾਏ ਗਏ ਨੇ, ਤੁਸੀਂ ਦੇਖ ਰਹੇ ਹੋ ਉੱਪਰ ਪੱਖੇ ਲਾਏ ਗਏ ਨੇ, ਇੱਕ ਵਧੀਆ ਤਰੀਕੇ ਨਾਲ ਬਣਾਇਆ ਗਿਆ। ਪੰਜ ਟੇਬਲ ਨੇ, ਹਰ ਟੇਬਲ ਤੇ ਚਾਰ ਬੰਦੇ ਬੈਠਣ ਦਾ ਪ੍ਰਬੰਧ ਕੀਤਾ ਗਿਆ ਤੇ ਨਾਲ ਹੀ ਇੱਕ ਪਾਣੀ ਦੀ ਟੈਂਕੀ ਹੈ ਜਿਹੜੀ ਬਰਾਬਰ ਤੇ ਸੰਖ ਲਾਇਆ ਗਿਆ, ਸੀਸਾ ਲਾਇਆ ਗਿਆ, ਹਰ ਇੱਕ ਚੀਜ਼ ਲਗਾਈ ਗਈ ਹੈ ਜੋ ਆਪਾਂ ਨੂੰ ਇੱਕ ਵਧੀਆ ਢਾਬੇ ਤੇ ਚਾਹੀਦੀ ਆ। 20 ਬੰਦਿਆਂ ਦੇ ਲਗਾਤਾਰ ਬੈਠਣ ਦਾ ਇੱਥੇ ਪ੍ਰਬੰਧ ਹੈਗਾ।
ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਵਧੀਆ ਤਰੀਕੇ ਦੇ ਨਾਲ ਟੇਬਲ ਲਗਾਏ ਗਏ ਨੇ ਤੇ ਪੌੜੀਆਂ ਲਗਾਈਆਂ ਗਈਆਂ ਨੇ, ਲਾਈਟਾਂ ਕੀਤੀਆਂ ਗਈਆਂ ਨੇ। ਜਿਸ ਵੀ ਮੇਰੇ ਵੀਰ ਨੇ ਇਸ ਤਰੀਕੇ ਦਾ ਕੋਈ ਵੀ ਸਮਾਨ, ਢਾਬਾ ਜਾਂ ਫਰੂਟ ਹੱਟ ਜਾਂ ਪੀਜ਼ਾ ਹੱਟ, ਕੋਈ ਵੀ ਇਸ ਤਰੀਕੇ ਦਾ ਜਾਂ ਪਾਲਕੀ ਸਾਹਿਬ ਬਣਾਉਣਾ ਹੋਵੇ ਤਾਂ ਉਹ ਇਹ ਵੀਰਾਂ ਨਾਲ ਸੰਪਰਕ ਕਰਕੇ ਬਣਵਾ ਸਕਦਾ। ਇਹ ਵੀਰ ਪਾਲਕੀਆਂ ਬਹੁਤ ਸੁੰਦਰ ਤਿਆਰ ਕਰਦੇ ਨੇ ਤੇ ਕਿਸੇ ਨੇ ਵੀ ਮੇਰੇ ਵੀਰ ਨੇ ਇਹਨਾਂ ਨਾਲ ਸੰਪਰਕ ਕਰਕੇ ਆਪਣਾ ਸਮਾਨ ਤਿਆਰ ਕਰਵਾ ਸਕਦਾ। ਇਹਨਾਂ ਵੀਰਾਂ ਦਾ ਕੰਟੈਕਟ ਨੰਬਰ ਆਪਾਂ ਵੀਡੀਓ 'ਚ ਹੀ ਦਿੰਦੇ ਆ ਤੇ ਉਹਨਾਂ ਦਾ ਕਾਰਡ।
ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਅਸੀਂ ਅਗਲੀ ਵੀਡੀਓ ਦੇ ਇਹੋ ਜਿਹੀ ਤੁਹਾਡੇ ਤੱਕ ਪਹੁੰਚਾ ਸਕੀਏ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ, ਰੱਬ ਰਾਖਾ।